Hi guys, good morning, welcome back to the channel. Guys, ਬਹੁਤ ਜ਼ਿਆਦਾ ਮੀਂਹ ਪੈ ਰਿਹਾ, ਬਹੁਤ ਜ਼ਿਆਦਾ ਵੀ ਨਹੀਂ, ਮਤਲਬ ਮੀਂਹ ਪੈ ਰਿਹਾ ਆ ਕਿ ਬਾਹਰ ਖੜਿਆ ਨਹੀਂ ਜਾ ਸਕਦਾ। ਤੇ ਕਾਲੂ ਦੇਖੋ ਕਿੱਦਾਂ ਸਕੂਟਰੀ ਦੇ ਥੱਲੇ ਵੜ ਕੇ ਪਿਆ ਹੋਇਆ।
हमारे यहाँ ऐसा ही होता है।
ਸਕੂਟਰ ਵੀ ਭਿੱਜੀ ਜਾਂਦੀ ਆ ਤੇ ਗਿੱਲੀ ਥਾਂ ਤੇ ਵੜ ਕੇ ਪੈਣ ਦਾ ਕੀ ਮਤਲਬ ਬਣਦਾ? ਜਦੋਂ ਪਿਆ ਸੀ ਨਾ ਉਦੋਂ ਮੀਂਹ ਨਹੀਂ ਸੀ ਪੈਂਦਾ, ਹੁਣ ਪੈਣਾ ਸ਼ੁਰੂ ਹੋ ਗਿਆ। ਗਾਈਜ਼, ਜਦੋਂ ਅਸੀਂ ਮਾਤਾ ਦੇ ਗਏ ਸੀ ਨਾ, ਉਦੋਂ ਨਾ ਅਸੀਂ ਮੰਮਾ ਲਈ ਕੁਛ, ਅਸੀਂ ਨਹੀਂ ਮਤਲਬ ਅਸੀਂ ਸਾਰੇ ਬਿੰਦੀਆਂ ਲੈ ਕੇ ਆਏ ਸੀਗੇ ਤੇ
ਇੰਡੀਆਂ ਲੈ ਕੇ ਆਏ ਸੀ, ਇੰਡੀਆਂ। ਨਹੀਂ ਨਹੀਂ, ਬਿੰਦੀਆਂ ਨਹੀਂ, ਇੰਦੀਆਂ।
ਇੰਦੀਆਂ ਤੂੰ।
ਨੌਨੀ ਤਾਂ ਗਾਇਸ ਇੰਦੀ ਕਹਿੰਦਾ ਹੁੰਦਾ ਸੀ।
ਆਹੋ, ਉਹ ਲੈ ਕੇ ਆਏ ਸੀਗੇ ਆਹ ਵਾਲੀਆਂ, ਠੀਕ ਆ। ਹੁਣ ਮੰਮਾ ਨੇ ਪਾ- ਮੰਮਾ ਨੇ ਪਾਉਣਾ ਆਹ ਵਾਲਾ ਸੂਟ ਤੇ ਹੁਣ ਮੈਂ ਮੈਚ ਕਰਦੀ ਪਈ ਆ ਕਿ ਕਿਹੜੀ ਬਿੰਦੀ ਲੱਗੂਗੀ। ਮੇਰੇ ਹਿਸਾਬ ਨਾਲ ਤਾਂ ਆਹ ਲੱਗੂਗੀ, ਆਹ ਵਾਲੀ,
ਮੰਮਾ, ਇਹ ਮੰਮਾ ਨੇ Mona ਸਾ
ਡਬਲ ਸ਼ੇਡ ਕਰਕੇ ਲਾ ਦੇ।
ਆਹ ਵਾਲੀ ਜੇ ਤੇ ਮੇਰਾ ਨੌ
ਮੋਨਾ, ਮੰਮਾ ਨੇ ਸਾਰੀਆਂ ਗੋਲ ਤੇ ਸਾਰੀਆਂ ਰੰਗ ਬਰੰਗੀਆਂ ਲਈਆਂ।
ਮੈਂ ਲਈ ਆ।
ਅੰਮਾ, ਹਾਂ।
ਮੈਂ ਦਵਾ ਮੈਂ ਪਤਾ ਕਿਉਂ, ਹਾਂਜੀ ਇੱਕ ਮਿੰਟ। ਗਾਈਜ਼, ਕੋਠੇ ਤੇ ਨਾ ਪਾਣੀ ਜਿਹਾ ਪਤਾ ਨਹੀਂ ਕਿੱਥੋਂ ਜਾਂਦਾ ਪਿਆ ਤੇ ਪਾਪਾ ਨੇ ਬਾਲਟੀ ਰੱਖੀ ਹੋਈ ਉੱਥੇ, ਮਤਲਬ ਬਾਲਟੀ ਰੱਖਣ ਗਏ ਸੀ। ਬਹੁਤ
ਗਾਇਸ, ਮੰਮਾ ਜੀ ਰੈਡੀ ਹੋ ਚੁੱਕੇ ਆ ਤੇ ਮੰਮਾ ਨੇ ਡਬਲ ਸ਼ੇਡ ਦੀ ਇੰਦੀ ਵੀ ਲਾਈ ਆ। ਅੰਮਾ ਖਤਾਓ।
ਹੈਲੋ ਗਾਇਸ, ਤੇ ਮੈਂ ਇਦਾਂ ਦਾ ਕੁਝ ਸੂਟ ਪਾਇਆ।
ਅੰਮਾ, ਸੂਟ ਆਹ ਨਵਾਂ ਆ ਨਾ ਤੁਹਾਡਾ?
ਹਾਂ, ਪਹਿਲੀ ਵਾਰੀ ਪਾਇਆ ਤਾਂ ਸੀਂਤੇ ਨੂੰ ਡੇਢ ਦੋ ਸਾਲ ਹੋ ਗਏ, ਪਾਇਆ ਪਹਿਲੀ ਵਾਰੀ ਆ।
ਠੀਕ ਆ। ਮੈਂ ਕਦੋਂ ਲਿਆ?
ਕਿਉਂਕਿ
ਮੈਨੂੰ ਤਾਂ ਪਤਾ ਨਹੀਂ ਮੈਂ ਤੁਹਾਡਾ ਤੇ ਇਦਾਂ ਦਾ ਸੂਟ ਵੀ ਹੈ।
ਇਹ ਜਦੋਂ ਮੇਰੇ ਸੂਟ ਖਰਾਬ ਹੋ ਗਿਆ ਸੀ ਸ਼ਲੈਂਕ, ਉਹਨਾਂ ਦੇ ਵਿੱਚੋਂ ਹੀ ਸੀਗਾ ਇਹ, ਹਜੇ ਮੈਂ ਪਾਇਆ ਨਹੀਂ।
ਅੱਛਾ, ਹੁਣ ਪਾ ਤਾਂ ਲਿਆ।
ਹਾਂ, ਤੇ ਗਾਇਸ ਇਹਦੇ ਨਾਲ ਦੁਪੱਟਾ ਵੀ ਸੀ ਮੋਨੂ।
ਦੁਪੱਟਾ ਤੇਰਾ ਨੌ ਰੰਗ ਦਾ।
ਦੁਪੱਟਾ ਇਦਾਂ ਦਾ ਗਾਇਸ, ਸਿੰਪਲ ਜਿਹਾ ਹੀ ਆ,
ਇਹ ਇਹ ਤਾਂ ਇੱਕ ਰੰਗ ਦਾ ਹੀ ਆ ਗਾਇਸ।
ਸਿੰਪਲ ਜਿਹਾ ਹੀ ਆ ਦੁਪੱਟਾ।
ਇਹ ਵੈਸੇ ਦੁਪੱਟਾ ਤੇਰਾ ਸੱਤ ਰੰਗ ਦਾ ਹੁੰਦਾ ਕਿ ਨੌ ਰੰਗ ਦਾ ਹੁੰਦਾ?
ਸੱਤ ਰੰਗ ਦਾ।
ਗਾਇਸ, ਨੌ ਰੰਗ ਵਾਲਾ ਲੇਕ ਸਮੈਲ ਲੇਕ ਲਰਕ ਸਮੈਲ ਲਿਖਿਆ ਆ। ਗਾਇਸ, ਬਾਹਰ ਜੋਰਾ ਸੋਰਾ ਨਾਲ ਮੀਂਹ ਪੈਂਦਾ ਪਿਆ, ਸੋਰਾ ਸੋਰਾ ਜੋਰਾ ਨਾਲ ਮੀਂਹ ਪੈਂਦਾ ਪਿਆ। ਤੇ ਗਾਇਸ, ਮੰਮਾ ਹੁਣੀ ਵੇਟ ਕਰਦੇ ਪਏ ਕਿ ਕਦੋਂ ਬਾਰਿਸ਼ ਰੁਕੇ ਤੇ ਕਦੋਂ ਅਸੀਂ ਜਾਈਏ। ਉੱਦਾਂ ਮੰਮਾ ਕਹਿੰਦੇ ਮੀਂਹ ਮੀਂਹ ਕਹੋ ਆ ਜਾਵੇ ਆ ਜਾਵੇ, ਉੱਦਾਂ ਆਉਂਦਾ ਨਹੀਂ ਤੇ ਹੁਣ ਬਿਨ ਮੌਸਮ ਆਇਆ ਹੋਇਆ ਆ। ਵੈਸੇ ਗੱਲ ਤਾਂ ਸਹੀ ਹੈ, ਬਿਨ ਮੌਸਮ ਹੀ ਮੀਂਹ ਆ। ਸਾਡੇ ਗੁਆਂਢੀਆਂ ਦੇ ਉਹ ਕੀ ਕਹਿੰਦੇ ਹੁੰਦੇ ਆ, ਮਿਸਤਰੀ ਲੱਗੇ ਨਾ ਅੱਜ, ਉਹਨਾਂ ਦੇ ਮਿਸਤਰੀ ਵੀ ਛੁੱਟੀ ਤੇ, ਕਿਉਂਕਿ ਜਦ ਮੀਂਹ ਪੈਂਦਾ ਹੁੰਦਾ ਕੰਮ ਤਾਂ ਹੁੰਦਾ ਨਹੀਂ ਹੁੰਦਾ, ਇਸ ਲਈ ਛੁੱਟੀ ਤੇ ਆ ਮਿਸਤਰੀ ਸਾਰੇ।
ਗਾਈਜ਼, ਮੀਂਹ ਪੈਂਦਾ ਸੀਗਾ ਤੇ ਬਾਕੀ ਇੱਕੋ ਹੀ ਚੀਜ਼ ਦੀ ਘਾਟ ਰਹਿ ਗਈ ਸੀ ਲਾਈਟ ਜਾਣ ਦੀ, ਉਹ ਵੀ ਘਾਟ ਪੂਰੀ ਹੋ ਗਈ, ਲਾਈਟ ਚਲੀ ਗਈ। ਫਰਿੱਜ ਬੰਦ ਕਰ ਦਈਏ। ਆਪਣੇ ਇਧਰ ਮੌਸਮ ਖਰਾਬ ਹੋਵੇ ਤੇ ਲਾਈਟ ਨਾ ਜਾਵੇ, ਹੋ ਹੀ ਨਹੀਂ ਸਕਦਾ। ਕਿੱਦਾਂ ਹੋ ਜਾਊਗਾ? ਇੰਪੋਸੀਬਲ ਆ।
Don't underestimate the power of Nisha Ginda. ਬਿਜਲੀ ਦਫ਼ਤਰ ਫੋਨ ਲਾਉਣਾ।
ਹੂੰ।
ਹੈਲੋ, ਜਦੋਂ ਮੈਂ ਫੋਨ ਲਾਂਗੀ, ਫੋਨ ਚੱਕ ਕੇ ਲਾਈਟ ਭੇਜ ਦਿਓ, ਠੀਕ ਆ? ਗੁੱਸਾ ਵੀ ਆ ਸਕਦਾ ਮੈਨੂੰ, ਕਿਉਂਕਿ ਮੇਰੇ ਮੰਮੀ ਪਾਪਾ ਚੱਲੇ ਆ ਘਰੋਂ ਬਾਹਰ ਤੇ ਅਸੀਂ ਟੀਵੀ ਦੇਖਣਾ। ਅਸੀਂ ਬੋਰ ਮਜੀਦ ਬੋਰ ਨਹੀਂ ਹੋ ਸਕਦੇ ਅਸੀਂ। ਹਾਂ ਹਾਂ, ਮੋਦੀ ਮੋਦੀ ਨੂੰ ਕਹੋ ਬਟਨ ਛੱਡ ਦੀ ਲਾਈਟ ਵਾਲਾ।
कितने तेजस्वी लोग हैं हमारे पास, कितने शानदार विचार रखते हैं जी।
ਹਾਂ, ਠੀਕ ਆ, ਮੋਦੀ ਤੋਂ ਹੀ ਛਡਵਾਈਓ, ਠੀਕ ਆ। ਹਾਂ, ਓਕਾ, ਚੰਗਾ।
ਗਾਈਜ਼, ਮੰਮਾ ਪਾਪਾ ਹੁਣੀ ਚਲੇ ਗਏ ਆ ਤੇ ਮਨੀਸ਼ਾ ਸਕੂਲ ਦਾ ਕੰਮ ਕਰਨ ਲੱਗੀ ਆ।
ਕਾਫੀ ਦਿਨਾਂ ਬਾਅਦ ਕਰਨ ਲੱਗੀ ਨਾ ਤੂੰ।
ਨਹੀਂ, ਸਕੂਲੇ ਤਾਂ ਕਰੀਦਾ, ਮਤਲਬ ਘਰੇ ਟਾਈਮ ਨਹੀਂ ਨਾ ਹੁੰਦਾ, ਇਸ ਲਈ ਮੈਂ ਘਰੇ ਲਿਆਉਂਦੀ ਨਹੀਂ ਹੁੰਦੀ।
ਹੂੰ।
ਕਰਨ ਵਾਲਾ ਤਾਂ ਪਿਆ ਹੁੰਦਾ, ਇਸ ਲਈ ਮੈਂ ਘਰੇ ਲਿਆਉਂਦੀ ਕਿਉਂਕਿ ਟਾਈਮ ਨਹੀਂ। You know I am very busy person in the world, in the universe, in the whole universe I am the only one who is very busy, that's why ਮੈਂ ਘਰੇ ਕੰਮ ਨਹੀਂ ਲਿਆਉਂਦੀ ਹੁੰਦੀ। ਗਾਇਸ, ਹੁਣ ਮੰਮਾ ਪਾਪਾ ਚਲੇ ਗਏ, ਹੁਣ ਮੋਨਾ ਦੇ ਨੀਲ ਬਣੇ, ਹੁਣ ਇਹਨਾਂ ਸਾਰੇ ਹਿਸਾਬ ਚੁੱਕਤੇ ਕਰਨੇ ਮੈਂ। ਉਹ ਚਾਵਲ ਦੀ ਹੈ ਨਾ ਮੰਮਾ ਮੂਹਰੇ।
ਮੈਂ ਆਪਣਾ ਸੈਲਫ ਡਿਫੈਂਸ ਕਰ ਸਕਦੀ ਹਾਂ।
ਹੂੰ, ਚਪੇੜਾ ਛਿੱਤਰ ਖਾ ਕੇ।
ਨਹੀਂ ਨਹੀਂ, ਮੈਂ ਮਾਰੂੰਗੀ ਨਾ ਤੇਰੇ, ਜੇ ਜੇ ਤੂੰ ਮੇਰੇ ਮਾਰੂੰਗੀ, ਮੈਂ ਤੈਨੂੰ ਰਿਟਰਨ 'ਚ ਤੋਹਫਾ ਦੂੰਗੀ। ਇਹਨੇ ਸਿਰ ਖਾਧਾ ਟੂੰ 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 ਕਰਕੇ।
ਹਿੰਸਾ ਮੈਂ ਦਿਖਾਉਣੀ ਸਿੱਖੀ ਨਹੀਂ ਗਾਇਸ, ਹਿੰਸਾ ਮੇਰੇ ਦਿਲ ਦੇ ਵਿੱਚ ਨਹੀਂ ਹੈਗੀ, ਮੇਰੇ ਬਾਹਰ ਆ ਹਿੰਸਾ, ਮੇਰੇ ਬਾਹਰ ਹਿੰਸਾ, ਮੇਰੇ ਦਿਲ 'ਚ ਹਿੰਸਾ ਨਹੀਂ ਹੈਗੀ।
ਅੱਛਾ।
ਗਾਇਸ, ਮੈਂ ਆਪਣਾ ਇੰਗਲਿਸ਼ ਦਾ ਕੰਮ ਕਰਨ ਲੱਗੀ ਹਾਂ because English ਦਾ ਕੰਮ ਕਰਨਾ ਜ਼ਰੂਰੀ ਹੈ, because
ਉਹ ਮੈਮ ਥੋੜੀ ਸਟ੍ਰਿਕਟ ਆ।
ਇੰਗਲਿਸ਼ ਵਾਲੇ ਮੈਡਮ ਬਹੁਤ ਹੀ ਜ਼ਿਆਦਾ, ਸਮਝ ਰਹੇ ਹੋ, ਸਮਝ ਰਹੇ ਹੋ, that's why ਮੈਂ ਆਪਣਾ ਇੰਗਲਿਸ਼ ਦਾ ਕੰਮ ਕਰਨ ਲੱਗੀ। ਵੈਸੇ ਬਾਕੀ ਵੀ ਕਰਦੇ ਆ, ਪਰ ਇੰਗਲਿਸ਼ ਦਾ ਰਿਸਕ ਨਹੀਂ ਚੱਕ ਸਕਦੇ ਆਪਾਂ ਇਸ ਲਈ।
ਹੂੰ।
ਗਾਇਸ, ਮੈਂ ਉੱਪਰ ਆਈ ਸੀਗੀ ਵੈਸੇ ਹੀ ਹਨਾ, ਤੇ ਇੱਧਰ ਦੇਖੋ ਬਾਰਿਸ਼, ਬਾਦਲ ਬਰਸਾ ਮੀਜੂਲੀ ਸਾਵਨ ਕਾ ਪਾਣੀ। ਸਾਉਣ ਦਾ ਮਹੀਨਾ ਤਾਂ ਹੈ ਵੀ ਨਹੀਂਗਾ। ਲਾ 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 ਲਾ, ਬਹੁਤ ਹੋ ਗਈ ਐਕਟਿੰਗ, ਮੀਂਹ ਪੈ ਗਿਆ ਸਿਰ ਤੇ। ਤੇ ਗਾਇਸ ਹੈ ਨਾ, ਬਾਰਿਸ਼ ਹੋ ਰਹੀ ਆ, ਤੁਸੀਂ ਮੇਰੇ ਮੂੰਹ ਤੇ ਛਿੱਟੇ ਪੈਂਦੇ ਦੇਖ ਸਕਦੇ ਹੋ, ਦੇਖ ਹੀ ਲਏ ਹੋਣੇ ਆ, ਤੇ ਜ਼ਿਆਦਾ ਹੀ ਕੁਛ ਹੋ ਰਹੀ ਹੈ ਬਾਰਿਸ਼। ਗਾਇਸ, ਮੈਂ ਉੱਪਰੋਂ ਨੀਚੇ ਆ ਗਈ ਹਾਂ ਤੇ ਮੈਂ ਨਾ ਕੰਮ ਕਰਦੀ ਪਈ ਸੀ, you know ਤੁਹਾਨੂੰ ਪਤਾ ਮੇਰੀਆਂ ਸਹੇਲੀਆਂ ਦਾ ਦਿਮਾਗ ਤਾਂ ਥੋੜੀ ਕਿੰਨਾ ਵਧੀਆ ਹੈ।
ਪੈਦਲ।
ਦੇਖੋ ਗਾਇਸ, ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ, ਇਹ ਜਿਹੜਾ ਪ੍ਰਸ਼ਨ ਆ ਇੰਗਲਿਸ਼ ਦਾ ਜਿਹੜਾ
ਨਹੀਂ, ਉਹ ਨਹੀਂ ਦੇਖ ਸਕਦੇ।
ਗਾਇਸ, ਆ ਜਿਹੜਾ ਕੁਐਸਚਨ ਆ, ਠੀਕ ਹੈ, ਇਹ ਹੈ ਨਾ ਇੱਥੇ ਮਤਲਬ ਖਤਮ ਹੀ ਹੋਗਾ ਆਲਮੋਸਟ, ਸਿਰਫ ਚਾਰ ਅੱਖਰਾਂ ਦਾ ਇੱਕ ਵਰਡ ਉਹਨੇ ਇੱਥੇ ਨਹੀਂ ਲਿਖਿਆ,
ਚੱਲ ਬੋਲ ਬੋਲ। ਹੂੰ।
ਉਹਨੇ ਇੱਕ ਵਰਡ ਇੱਥੇ,
ਹਾਏ,
ਫਿਰ ਠੀਕ ਹੈ, ਉਹਨੇ ਇੱਥੇ ਚੱਲ ਆ ਗਾਇਸ, ਉਹਨੇ ਇੱਥੇ ਲਿਖਿਆ।
ਕੋਈ ਦਿਮਾਗ ਨਾਮ ਦੀ ਕੋਈ ਚੀਜ਼ ਹੈਗੀ ਉਹ 'ਚ?
ਭਲਾ ਤੂੰ ਇੱਥੇ ਦੇਖ ਲਾ ਆ ਤੇਰਾ ਵਿੱਚ, ਚੱਲ ਮੰਨ ਲੈ ਹਨਾ, ਜਦੋਂ ਆਪਾਂ ਗਾਇਸ ਲੈਸਨ ਮੁੱਕ ਜਾਂਦਾ, ਆਪਾਂ ਨਵੇਂ ਪੇਜ ਤੋਂ ਸ਼ੁਰੂ ਕਰ ਦੇਣਾ। ਫਿਰ ਵੀ ਉਹਨੇ ਪੁਰਾਣਾ ਲੈਸਨ ਉੱਥੇ ਕਰਕੇ ਖਤਮ ਕਰਕੇ ਨਵਾਂ ਵੀ ਉੱਥੇ ਹੀ ਸ਼ੁਰੂ ਕੀਤਾ।
ਸਾਬਾਸ।
ਆਏ ਹਾਏ, ਕੋਈ ਸੈਂਸ ਹੈਗੀ?
ਨਹੀਂ ਹਾਏ, ਭਲਾ ਤੂੰ ਵਾਈਟਨਰ ਲੈ ਕੇ ਚੱਲ, ਤੂੰ ਜੇ ਇੱਕ ਹੀ ਵਰਡ ਰਹਿ ਗਿਆ ਆ, ਠੀਕ ਆ, ਤੂੰ ਵਾਈਟਨਰ ਲੈ ਲੈ ਮੇਰੇ ਤੋਂ ਤੇ ਇੱਥੇ ਲਿਖ ਲੈ ਹਨਾ, ਇੱਥੇ ਮੁੱਕ ਜੂਗਾ।
ਹੂੰ।
ਇੱਥੇ ਲਿਖਿਆ ਮੇਰੇ ਵਰਗੀ ਹੁੰਦੀ ਨਾ, ਇੱਕ ਲਾਈਨ ਪਈ ਹੁੰਦੀ, ਮੈਂ ਤਾਂ ਵੀ ਇੱਥੇ ਬਾੜ ਦਿੰਦੀ ਹੁੰਦੀ ਹਨਾ ਮੋਨਾ?
ਹੂੰ।
ਕਿ ਨੌਨ ਸੈਂਸੇਬਲ ਗੱਲ ਕੀਤੀ ਹੈ। ਛੈ, धिक्कार है तुम पर ਪਲਕ।
ਗਾਇਸ, ਦੇਖੋ ਦੇਖੋ, ਉਹ ਆ ਗਈ। ਮੈਂ ਪਾਗਲ ਨਾ ਹੋ ਜਾਵਾਂ ਕਿਤੇ। ਮਨੀਸ਼ਾ।
ਲਾਈਟ ਆ ਗਈ ਆ ਤੇ ਜਿਹੜਾ ਮੋਨਾ ਨੂੰ ਖੁਸ਼ੀ ਚੜ ਗਈ, ਨਾਲ ਹੀ ਮੋਨਾ ਇਧਰ ਲਾਈਟ ਆਈ, ਮੋਨਾ ਵੇਲੇ ਤੁਸੀਂ ਫਿਰ ਮੋਨਾ ਇੱਧਰ ਰਿਐਕਸ਼ਨ ਹੋ ਗਿਆ ਤਾਂ ਕਿਉਂਕਿ ਹੁਣ ਟੀਵੀ ਦੇਖੂਗੀ ਤੇ ਮੇਰਾ ਵੀ ਹੋਈ ਗਿਆ ਕੰਮ ਤੇ ਮੈਂ ਵੀ ਦੇਖ ਲੂੰਗੀ ਨਾਲ।
ਮੰਮਾ ਹੁਣੀ ਵੀ ਆਉਣ ਵਾਲੇ ਹੋਣੇ।
ਯੈ ਯੈ ਯੈ। ਗਾਇਸ, ਮੰਮਾ ਤੇ ਪਾਪਾ ਘਰੇ ਆ ਚੁੱਕੇ ਆ ਤੇ ਇਹਨਾਂ ਨੇ ਚਾਹ ਪਾਣੀ ਵੀ ਪੀ ਲਿਆ ਤੇ ਹੁਣ ਮੰਮਾ ਜੀ ਆਪਣਾ ਕੰਮ ਕਰਨ ਲੱਗੇ ਆ ਜੀ। ਮੰਮਾ ਕਹਿੰਦੇ ਕੰਮ ਕਰਨਾ ਮੈਂ, ਹਨਾ ਅੰਮਾ?
ਕੰਮ ਦੇਣ ਵਾਲਾ ਤਾਂ ਪੁੱਤ ਕਰਨਾ ਹੀ ਆ।
ਹਾਂਜੀ ਗਾਇਸ, ਸਾਡਾ ਅਰਜੈਂਟ ਕੰਮ ਆ ਕਿਉਂਕਿ ਗ੍ਰਾਹਕ ਨੇ ਕੱਪੜੇ ਲੈਣੇ ਆ, ਉਹਨਾਂ ਨੇ ਸ਼ਾਇਦ ਬਾਹਰ ਬੂਰ ਜਾਣਾ ਨਾ ਅੰਮਾ, ਤੇ ਉਹ ਕਹਿੰਦੇ ਸਾਨੂੰ ਦੇ ਦਿਓ।
ਹਾਂ।
ਤੇ ਪਹਿਲੋਂ ਗ੍ਰਾਹਕ ਆਉਂਦੇ ਨਹੀਂ ਤੇ ਬਾਅਦ ਚੋਂ ਜਦੋਂ ਆਉਂਦੇ ਉਦੋਂ ਉਹਨਾਂ ਦੀ ਫਲਾਈਟ ਦੀ ਟਿਕਟ ਹੋਈ ਹੁੰਦੀ ਹੈ ਤੇ ਉਹ ਫਿਰ ਸਾਨੂੰ you know ਸਹਿਣਾ ਪੈਂਦਾ, ਤੇ ਇਸ ਲਈ ਮੰਮਾ ਕੰਮ ਕਰਦੇ ਪਏ ਆ ਇੱਧਰ। ਇਹਦਾ ਗਾਇਸ ਰੰਗ ਇਹਦਾ ਹੋਰ ਦੀਦਾ ਇਹਦੇ ਵਿੱਚ ਤੇ ਅਸਲ 'ਚ ਹੋਰ ਆ ਨਾ ਅੰਮਾ?
ਹੂੰ, ਮਜੈਂਟਾ ਕਲਰ ਆ ਅਸਲ 'ਚ।
ਹੂੰ ਮਜੈਂਟਾ ਨਹੀਂ ਗਾ ਮੋਨਾ, ਕਿਹੜਾ ਰੰਗ? ਮਹਿਰੂਨ ਜਿਹਾ, ਮਹਿਰੂਨ ਜਿਹਾ, ਪਤਾ ਨਹੀਂ
ਮਜੈਂਟਾ ਮੈਂ ਬਾਹਰ ਦੇਖੇ। ਨਹੀਂ ਨਹੀਂ,
ਐਵੇਂ ਮੈਰੂਨ ਮਜੰਟਾ।
ਕਿਹੜਾ, ਪਤਾ ਨਹੀਂ ਗਾਇਸ ਕਿਹੜਾ ਰੰਗ ਆ, ਮੈਨੂੰ ਤਾਂ ਕੁਛ ਹੋਰ ਲੱਗਦਾ, ਪਤਾ ਨਹੀਂ।
ਗਾਇਸ, ਮਨੀਸ਼ਾ ਨੇ ਇੱਕ ਰੀਲ ਦੇਖੀ ਇੰਸਟਾਗ੍ਰਾਮ ਤੇ, YouTube ਤੇ ਦੇਖੀ ਰੀਲ।
ਨਹੀਂ ਜੀ, YouTube ਤੇ ਸ਼ਾਰਟ ਹੁੰਦਾ
ਉਹੀ ਆਬਵੀਅਸਲੀ ਗੱਲ, ਮੈਂ ਕਾਹਤੇ ਕਿਹਾ ਕਿ ਇੰਸਟਾਗ੍ਰਾਮ ਤੇ ਰੀਲ ਦੇਖੀ। ਚਲੋ ਛੱਡੋ। ਮਨੀਸ਼ਾ ਨੇ ਰੀਲ ਦੇਖੀ ਤੇ ਉਹਦੇ ਵਿੱਚ ਹੈ ਨਾ ਅਮ, ਕੁੜੀ ਬਣਾਉਂਦੀ ਪਈ ਸੀਗੀ ਸੁਰਮਾ ਦੇਸੀ ਤਰੀਕੇ ਨਾਲ, ਜਿੱਦਾਂ ਆਪਾਂ ਘਰੇ ਨਹੀਂ ਬਣਾਈਦਾ। ਤੇ ਹੁਣ ਇਹਦੇ ਉੱਤੇ ਭੂਤ ਸਵਾਰ ਹੋਇਆ ਕਿ ਮੈਂ ਵੀ ਸੁਰਮਾ ਬਣਾਉਣਾ। ਮੈਂ ਇਹਨੂੰ ਮਨਾ ਮੈਂ ਇਹਨੂੰ ਮਨਾ ਕਰ ਚੁੱਕੀ ਹਾਂ, ਪਰ ਇਹ ਕਹਿੰਦੀ ਮੈਂ ਬਣਾਉਣਾ।
because you know you know ਸਾਡੇ ਘਰ ਚ ਸੁਰ ਸੁਰਮਾ ਹੈ ਨਹੀਂ ਕਿਉਂਕਿ ਮੰਮਾ ਸੁਰਮਾ ਯੂਜ਼ ਹੀ ਨਹੀਂ ਕਰਦੇ ਹਨਾ, that's why. ਤੇ ਮੈਂ ਹੁਣ ਆਪਣੇ ਤਰੀਕੇ ਨਾਲ ਬਣਾਉਣ ਲੱਗੀ ਗਾਇਸ। ਉਹਨੇ ਨਾ you know ਜਿੱਦਾਂ ਕਿ ਉਹਨੇ ਉਹ ਪਾਇਆ ਸੀ, ਸੌਂਫ ਪਾਈ ਸੀ, ਤੇ ਜਿੱਦਾਂ ਕਿ ਮੈਨੂੰ ਮੇਰੇ ਘਰ 'ਚ ਕੋਈ ਚੀਜ਼ ਚਾਹੀਦੀ ਹੁੰਦੀ ਤਾਂ ਪਹਿਲੇ ਮੁੱਕ ਜਾਂਦੀ ਆ, ਸਾਡੇ ਘਰ ਸੌਂਫ ਹੈ ਨਹੀਂ ਗੀ।
ਲੈਚੀ ਪਾ ਲਾ, ਲੈਚੀ ਵੀ ਪਾ ਲਈ ਦੀ ਆ,
ਲੈਚੀ ਹੈਗੀ,
ਠੰਡੀ ਹੁੰਦੀ ਨਾ ਫਿਰ।
ਹਾਂ,
ਲੈ ਦੇ।
ਪਰ ਮੈਨੂੰ ਪਤਾ ਨਹੀਂ, ਮੈਂ ਬੋਲੂ ਨਾ ਪਾ ਬਣਾ ਏਦਾਂ ਦਾ ਨਕਲੀ ਜਿਹਾ ਸੁਰਮਾ।
ਐਵੇਂ ਹੀ।
ਨਕਲੀ ਕਿਉਂ? ਮੈਂ ਦੇਸੀ ਘੇ ਦਾ ਬਣਾਉਣਾ ਆ,
ਉਹ ਤਾਂ ਅੱਖਾਂ ਦਾ ਆ ਇਹ।
ਆਪਾਂ ਕਿਹੜਾ ਪਾਉਣਾ ਮਾ
ਅਸੀਂ ਜਸਟ ਟਰਾਈ ਕਰਨਾ ਗਾਇਸ।
ਅਹੀਂ।
ਯਾ ਵੀ ਵੀ
ਕੰਚਲ ਤੈਨੂੰ ਮੰਗਾ ਦੂੰਗੀ, ਹੈ ਨਹੀਂ ਅੱਖ, ਜੇ ਉਹ ਵੀ ਪਾ ਲੂਗੀ ਤਾਂ ਅੱਖਾਂ ਤਾਂ ਉਹਦੀਆਂ ਵੀ ਆ।
ਓਹੋ ਗਾਈਜ਼, ਮੰਮਾ ਬਣਾਉਣ ਨਹੀਂ ਦਿੰਦੇ ਤੇ ਇਹ ਜਿੱਦ ਕਰੀ ਜਾਂਦੀ ਕਿ ਬਣਾਉਣਾ ਹੀ ਆ।
ਉਹ ਮੈਂ ਜਸਟ ਜਸਟ ਟਰਾਈ ਕਰਨਾ ਆ, ਜਸਟ ਟਰਾਈ ਟਰਾਈ।
ਮੰਮਾ ਵੀ ਸਹੀ ਆ ਆਪਣੀ ਜਗ੍ਹਾ ਤੇ।
ਫਿਰ ਹੁਣ ਗਾਇਸ ਅਸੀਂ ਆਪਾਂ ਇਹਨੂੰ ਇਦਾਂ ਕਰ ਲਿਆ, ਹੁਣ ਆਪਾਂ ਇਹ 'ਚ ਦੇਸੀ ਘੇ ਪਾ ਕੇ ਆ ਚਾਰੇ ਤਰਫ ਤੇ ਇਹਨੂੰ ਚਲਾ ਦੇਣਾ ਆ।
ਕਿ ਉਹ ਗਾਈਜ਼, ਇਹ ਤਾਂ ਪਿਘਲਦਾ ਹੀ ਨਹੀਂ ਪਿਆ।
ਤੂੰ ਨਾ ਬਹੁਤ ਹੀ ਪ੍ਰੋਫੈਸ਼ਨਲ ਨਾ ਬਣ ਮੇਰੇ ਨਾਲ। ਨਹੀਂ, ਉਹ ਮੈਂ ਉਹਨੂੰ ਲਾਉਂਦੀ ਪਈ ਆ ਕਿਉਂਕਿ ਗਾਇਸ ਅਸੀਂ ਰੂੰ ਦੀ ਦੂਸਰੀਆਂ ਬਣਾਈਆਂ ਨਾ, that's why ਜੇ ਵੈਸਾ ਕਰ ਰਹੀ ਹੈ ਮੇਰੇ ਸਾਥ। ਔਰ ਮੇਰੇ ਗਾਇਸ ਜੇ ਬਣ ਗਿਆ, ਮੈਂ ਆਪਣੀ ਸੁਰਮੇ ਦੀ ਫੈਕਟਰੀ ਖੋਲ ਲੈਣੀ, ਮੋਨਾ ਮੈਨੇਜਰ ਬਣਾ ਦੇਣੀ।
ਹੌਲੀ ਲਾਈ ਦੀ ਹੁੰਦੀ ਆ, ਅੱਖ 'ਚ ਚੰਗਿਆੜਾ ਪੈ ਜਾਵੇ ਫੇਰ। ਕਾਮਨ ਸੈਂਸ ਨਾਮ ਦੀ ਹੈ ਨਹੀਂ ਚੀਜ਼ ਤੇ ਤੇਰੇ ਵਿੱਚ।
ਚੀਜ਼ ਮਮਾ ਚੀਜ਼
ਉਹਨੂੰ ਥੱਲੇ ਵੀ ਰੱਖਿਆ ਜਾ ਸਕਦਾ ਹੱਥ ਸਾੜਨ ਦੀ ਬਜਾਏ। ਹੌਲੀ ਚਲਾਈ ਇਹਨੂੰ।
ਲੈ ਬਸ, ਕਾਮਨ ਸੈਂਸ ਨਾਮ ਦੀ ਚੀਜ਼ ਹੈਗੀ ਹੈ ਮੇਰੇ ਅੰਦਰ। ਚੱਲ ਪੂਗਾ ਨਾ ਹੁਣ। ਗਾਇਸ, ਆਪਾਂ ਇਹਨੂੰ ਇੱਦਾਂ ਚਲਾ ਦੇਣਾ, ਫਿਰ ਬਾਅਦ ਚੋਂ ਨਾ ਜਿੱਦਾਂ ਮੈਂ ਗਲਾਸਾਂ ਦੀ ਸਹਾਰਾ ਲਿਆ, ਜੋ ਜੋ ਮੈਂ ਭਾਂਡਾ ਯੂਜ਼ ਕੀਤਾ, ਮੈਂ ਧੋਣਾ ਵੀ ਪੈਣਾ ਬਾਅਦ ਚੋਂ, ਮੁਸ਼ਕਿਲ ਹੋਣੀ ਨਾ ਹੁਣ। ਗਾਇਸ, ਆਪਾਂ ਇਹਨੂੰ ਚਲਾਤਾ, ਹੁਣ ਤੇਰਾ ਕੰਮ ਖਤਮ।
ਵੈਸੇ ਤਾਂ ਹੁੰਦੀ ਤੇ ਕਾਲੋ ਹੀ ਆ।
ਤੇ ਹੁਣ ਗਾਇਸ, ਆਪਾਂ ਇਹਨੂੰ ਇੱਦਾਂ ਕਰ ਦੇਣਾ, ਫਿਰ ਛੱਤ ਬਣਾ ਦੇ, ਜਿਹੜੀ ਕਾਲੋ ਹੋਈ ਨਾ, ਮਤਲਬ ਜਿਹੜਾ ਧੂੰਆਂ ਹੋਇਆ ਕਾਲਾ ਕਾਲਾ, ਉਹ ਇੱਦਾਂ ਉੱਤੇ ਆ ਜਾਣਾ, ਸਾਰਾ ਖਤਮ ਹੋ ਜਾਣਾ ਇਹਨੇ।
ਇਹਦੀ ਛੱਤ ਬਣਾ ਦੇਣੀ। ਹੂੰ ਹੂੰ
ਫਿਰ ਆਪਾਂ ਉਹਨੂੰ ਲਾ ਲੈਣਾ, ਲਾ ਕੇ ਆਪਾਂ ਉਹਦੇ ਵਿੱਚ ਉਹ ਕਿਹੜਾ Coconut oil mix ਕਰ ਲੈਣਾ, ਫਿਰ ਲਗਾ ਲੈਣਾ।
ਹੂੰ। Coconut oil.
ਹੁਣ ਦੇਖਾਂਗੇ ਥੋੜਾ ਕੁਝ ਸਮੇਂ, a few moments later. Guys, ਮੈਂ ਸਾਈਡ ਤੇ ਰੱਖੇ ਸੀ ਤਾਂ ਕਿ ਗਰਮ ਹੋਣਾ, ਇਸ ਲਈ
ਚੱਲ ਜੀ, ਸਸਪੈਂਸ ਹੋਰ ਵੱਧ ਗਿਆ।
ਸਿੱਧਾ ਕਿੱਦਾਂ। ਰੁਕ ਜਾ, ਮੈਨੂੰ ਨੀ ਲੱਗਦਾ ਹੋਇਆ ਹੋਊਗਾ ਕੁਛ।
ਰੁਕ ਜਾ, ਰੁਕ ਜਾ, ਮੈਂ ਹੱਥ ਲੱਗ ਜਾਈ ਜੀ। ਗਰਮ ਗਰਮ।
ਨਹੀਂ ਤਾਂ ਫਿਰ ਮੈਂ ਕੀ ਕਰਨੀ ਤੈਨੂੰ?
ਇਹ ਨਹੀਂ, ਇੰਨਾ ਵੀ ਨਹੀਂ ਗਰਮ ਜਿੰਨਾ ਤੂੰ ਉਂਗਲੀ ਰੱਖੀ।
ਆਹ ਦੇ ਭਾਫ ਨਿਕਲਦੀ ਹੈ।
ਸਵਾਹ ਬਣੀ ਅੰਮਾ, ਲਿਆਈਓ ਮਾੜਾ ਜਿਹਾ, ਕੋਈ ਭਾਂਡਾ ਭੁੰਡਾ ਕੱਢੀਏ ਸੁਰਮਾ। ਕੀ ਬਣਿਆ ਉੱਥੇ?
ਇਹ ਮੈਨੂੰ ਲੱਗਦਾ ਜੇ ਆਪਾਂ ਸੌਂਫ ਪਾਉਂਦੇ ਨਾ, ਓਨਾ ਹੀ ਧੂੰਆਂ ਹੋਣਾ ਸੀ।
ਅੰਮਾ, ਆਹ ਦੇਖ ਲਓ ਕੀ ਕੀਤਾ ਇਹਨੇ, ਕੁਛ ਨਹੀਂ ਬਣਿਆ ਉੱਥੇ।
ਕਿੱਥੇ ਬਣ ਗਿਆ?
ਗਾਇਸ, ਮਨੀਸ਼ਾ ਦਾ ਕੋਈ ਸੁਰਮਾ ਸੁਰਮਾ ਨਹੀਂ ਬਣਿਆ, ਨੇ ਐਵੇਂ ਭਾਂਡੇ ਖਰਾਬ ਕੀਤੇ ਆ।
ਇਹ ਪੁੱਤ ਇਦਾਂ ਥੋੜੀ ਬਣਦਾ ਹੁੰਦਾ।
ਨਹੀਂ ਆ।
ਹਾਂ,
ਕਈ ਬਾਬਾ ਲੋਕ ਬਦਾਮ ਨੂੰ ਅੱਗ ਲਾ ਕੇ ਨਾ ਉਹਦਾ ਬਣਾਉਂਦੇ ਆ।
ਕਦੇ ਵੀ ਨਹੀਂ ਕੁਛ ਹੁੰਦਾ।
ਮੈਂ ਉਹਦਾ YouTube ਤੇ ਦੇਖਿਆ ਸੀ।
ਰੈਸਪੀ ਦੋ ਫੇ।
ਰੈਸਪੀ ਕਿਤੇ ਨਹੀਂ। ਇਹ ਜਿਹੜਾ ਤਵਾ ਹੁੰਦਾ ਨਾ,
ਹਾਂ,
ਹੂੰ ਹੂੰ ਹੂੰ
ਤਵਾ, ਤਵੇ ਦੇ ਥੱਲੇ ਲਾਈ ਦੀ ਹੁੰਦੀ ਹੈ।
ਆ
ਹਾਂ, ਜਾਂ ਰੰਬਾ ਹੋਵੇ, ਉਹਦੇ ਥੱਲੇ ਲਾਈ ਦੀ ਹੈ।
ਹੂੰ।
ਰੰਬਾ ਕੀ ਹੁੰਦਾ? ਹੈਂ? ਰੰਬਾ ਕੀ ਹੁੰਦਾ?
ਰੰਬਾ ਇੱਕ ਘਾਹ ਖੋਤਣ ਵਾਲਾ।
ਪਾਪਾ ਜੀ, ਉਹਨਾਂ ਨੇ ਸੌਂਫ ਪਾਈ ਸੀਗੀ ਤੇ ਉਹ ਸੌਂਫ ਹੈ ਨਹੀਂ ਸੀ ਆਪਣੇ ਘਰ। ਹੰਡਰਡ ਪਰਸੈਂਟ ਮੈਂ ਇੱਕ ਸੌ ਇੱਕ ਪਰਸੈਂਟ ਸ਼ੋਰ ਆ, ਸੌਂਫ ਨਾਲ ਧੂੰਆਂ ਹੋਣਾ ਸੀ ਅੰਮਾ।
ਮੈਂ ਹੋਣਾ ਸੀ ਉੱਥੇ। ਗਾਇਸ, ਮਨੀਸ਼ਾ ਜੋ ਵੀ ਦੇਖਦੀ ਹੈ ਨਾ, ਕਹਿੰਦੀ ਉਹੀ ਬਣਾ ਲਵਾਂ, ਪਰ ਬਣਾਉਣ ਲਈ ਅਕਲ ਅਕਲ ਹੋਣੀ ਚਾਹੀਦੀ ਆ।
ਪਹਿਲੀ ਵਾਰੀ ਤਾਂ ਮੈਂ ਬਣਾਇਆ।
ਹਾਂ।
ਨਹੀਂ, ਉਹਦੇ ਲਈ ਸੌਂਫ ਚਾਹੀਦੀ। ਅਗਲੀ ਵਾਰੀ ਸੌਂਫ ਲਿਆਵਾਂਗੇ ਨਾ, ਸੌਂਫ ਨਾਲ ਟਰਾਈ ਕਰੂੰਗੀ ਮੈਂ। ਗਾਇਸ, ਪਾਪਾ ਨੇ ਮੈਂ ਮੈਂ ਪਾ- ਮੈਂ ਪਾਪਾ ਨੂੰ ਦੱਸਿਆ ਕਿ ਮੈਂ ਦੇਸੀ ਘੀ ਪਾਇਆ ਸੀ ਤੇ ਪਾਪਾ ਨੇ ਰਿਐਕਸ਼ਨ ਦਿੱਤਾ। ਪਾਪਾ ਕੀ ਕਹਿੰਦੇ ਹੈ?
ਮੋਨਾ ਨਾ ਪੋਰ ਉੱਤੇ।
ਪਾਪਾ ਕੀ ਕਹਿੰਦੇ?
ਹਾਂ, ਸਰੋਂ ਦਾ ਤੇਲ ਪਾਈ ਦਾ, ਦੇਸੀ ਘੀ ਨਾਲ ਥੋੜੀ ਬਣਦਾ ਹੁੰਦਾ ਲੋਚਨ।
ਗਾਇਸ, ਹਮੇਂ ਪਤਾ ਨਹੀਂ ਥਾ ਨਾ, ਇਸੇ ਕਰਕੇ।
ਗਾਈ ਪਾਪਾ, ਇਹਨੂੰ ਪੁੱਛਿਆ ਹੀ ਜ਼ਿਆਦਾ ਮੀਨਾਕਾਰੀ ਝਾੜਦੀ ਪਈ ਸੀਗੀ।
ਇਹ ਉੱਚੋਂ ਨੇ ਦੇਸੀ ਘੀ ਪਾਇਆ ਸੀ ਵੀਡੀਓ 'ਚ
ਕਿਹਨੇ?
ਕੁੜੀ ਨੇ,
ਤੈਨੂੰ ਪੱਕਾ ਪਤਾ ਉਹਦੇ ਸੀਗੀ ਸੀਗਾ ਵਾ-
ਪਰ ਉਹਨੇ ਕਿਹਾ ਤਾਂ ਨਹੀਂ ਸੀ ਮੈਂ ਦੇਸੀ ਘੀ ਪਾਇਆ।
ਤੂੰ ਏਦਾਂ ਕਰ ਮੋਨਾ,
ਇੱਥੇ ਕੁਛ ਵੀ ਕਰਦੇ ਇਹਨਾਂ ਦੇ ਮਗਰ ਨਹੀਂ ਲੱਗੀਦਾ।
ਹਾਂਜੀ।
ਆ ਪਿਆ ਨਾ, ਉੱਥੇ ਤੇਲ ਵਾਲੀ ਸ਼ੀਸ਼ੀ ਰੱਖ ਕੇ ਨਾ ਤੇ ਇੱਥੇ ਅੱਗ ਲਾ,
ਹਾਂ। ਹੂੰ।
ਗਾਇਸ, ਹੁਣ ਮੈਂ ਸਰੋਂ ਦੇ ਤੇਲ ਨਾਲ ਬਣਾਉਂਗੀ।
ਫੇਰ ਦੇਖੀ ਹੁਣ ਪੰਜਾਂ ਮਿੰਟਾਂ 'ਚ ਬਣ ਜਾਣਾ।
ਮੈਂ ਬਣਾ ਕੇ ਰੱਖੂੰਗੀ, ਦੇਖਿਓ। ਹੁਣ ਤਾਂ ਮੈਂ ਸੁਰਮਾ ਪਾਉਣਾ ਹੀ ਪਾਉਣਾ ਮੰਮੀ, ਮੈਂ ਸੁਰਮਾ ਪਾਉਣਾ ਹੀ ਪਾਉਣਾ। ਗਾਇਸ, ਇਹ ਮੈਨੂੰ ਅੰਡਰ ਐਸਟੀਮੇਟ ਕਰਦੇ ਪਏ। ਇਹ ਬਸ ਮੋਨੋ ਨੇ ਮੈਂਸ਼ਨ ਤਾਂ ਕੀਤੇ ਨਹੀਂ ਸੀ ਵੀ ਉਹਨੇ ਦੇਸੀ ਘੀ ਪਾਇਆ।
ਉਹ ਬੋਲੀ ਨਹੀਂ ਨਾ ਵੀਡੀਓ ਦੇ ਵਿੱਚ, ਉਹਨੂੰ ਬੋਲਣਾ ਚਾਹੀਦਾ ਸੀ।
ਹਾਂਜੀ ਗਾਇਸ, ਬਸ ਉਹਨੇ ਇਦਾਂ ਕਿਹਾ ਵੀ ਮੈਂ ਕਿੱਦਾਂ ਸੁਰਮਾ ਬਣਾਉਂਦੀ ਹਾਂ ਲਿਖ ਕੇ, ਉਹ ਵੀ ਲਿਖਿਆ ਸੀਗਾ।
ਇਹ ਇੰਗਰੀਡੀਅੰਟਸ ਵੀ ਲਿਖੇ ਸੀ ਉਹਨੇ?
ਨਹੀਂ, ਮੈਂ ਆਪਣੇ ਦਿਮਾਗ ਤੋਂ ਹੀ ਸੋਚ ਲਿਆ ਕਿ ਦੇਸੀ ਘੀ ਪਾਇਆ। ਓ ਮਾਈ ਗॉड, ਹੁਣ ਮੈਂ ਸਰੋਂ ਦੇ ਤੇਲ ਨਾਲ ਬਣਾਉਂਗੀ, ਬਣਾ ਕੇ ਰਹੂੰਗੀ। ਅੱਜ ਨਹੀਂ ਤਾਂ ਕੱਲ ਬਣਾਉਣਾ ਹੀ ਬਣਾਉਣਾ ਦੇਸੀ ਘੀ, ਉਹ ਸੁਰਮਾ ਘਰ ਦਾ। ਵੈਸੇ ਮੰਮਾ ਵਧੀਆ ਹੁੰਦਾ ਮੰਮਾ, ਨੈਚੁਰਲ ਨੈਚੁਰਲ
ਕਹਿੰਦੇ ਆ- ਕਹਿੰਦੇ ਅੱਖਾਂ ਦੀ ਰੋਸ਼ਨੀ ਲਈ ਵਧੀਆ ਹੁੰਦਾ।
ਉਹ ਸਿਰਮਾ ਨਹੀਂ ਹੁੰਦਾ ਪੁੱਤ ਇਹ।
ਨੈਚੁਰਲ। ਉਹ ਸੁਰਮਾ ਪਾਪਾ ਇੱਦਾਂ ਹੀ ਬਣਦਾ ਆ।
ਤੁਸੀਂ ਕਾਹਨੂੰ ਇੰਨਾ ਸਿਰ ਪਕਾਈ ਕਰਦੇ ਤਾਂ ਵਿਹਲੀ ਆ।
ਮਨੀਸ਼ਾ, ਤੈਨੂੰ ਪਤਾ ਨਾ ਪਾਪਾ ਕੀ ਕਹਿੰਦੇ ਪਏ?
ਗਾਇਸ, ਪਾਪਾ ਕਹਿੰਦੇ ਲੋਚਨ ਹੁੰਦਾ, ਸਾਨੂੰ ਕੀ ਪਤਾ ਲੋਚਨ ਕੀ ਹੁੰਦਾ ਹੁਣ।
ਤੈਨੂੰ ਮੈਂ ਦੱਸਿਆ ਨੀ, ਜਿਹੜਾ ਸੁਰਮਾ ਹੁੰਦਾ ਉਹ ਲਿਆ ਕੇ ਕੁੰਡੀ ਵਿੱਚ ਇਦਾਂ ਦਾ ਪੀਸਦੇ ਹੁੰਦੇ, ਮਹੀਨਾ ਡੇਢ ਮਹੀਨਾ ਪੀਂਹਦੇ ਆ ਉਹਨੂੰ
ਹੂੰ
ਅੱਛਾ।
ਚਾਂਦੀ ਚਾਨਣੀ ਵਿੱਚ ਰਾਤ ਨੂੰ।
ਹੂੰ
ਫਿਰ ਇਹ ਜਿਹੜਾ ਬਣਾਉਂਦੇ ਨੇ ਚੋ ਲੋਚਨ, ਉਹ ਲੋਚਨ ਵਿੱਚ ਪਾਉਂਦੇ ਆ, ਉਹਦਾ ਰੰਗ ਥੋੜ੍ਹਾ ਜਿਹਾ ਬਰਾਊਨ ਜਿਹਾ ਹੁੰਦਾ ਸੁਰਮੇ ਦਾ।
ਹੂੰ ਹੂੰ।
ਹਾਂ
ਜਦੋਂ ਇਹ ਵਿੱਚ ਪਾ ਕੇ ਮਿਕਸ ਕਰਦੇ ਨਾ, ਫਿਰ ਰੰਗ ਕਾਲਾ ਹੋ ਜਾਂਦਾ ਜਿੱਦਾਂ ਸੂਟ ਵਰਗਾ, ਫਿਰ ਰੰਗ ਨਿਕਲਦਾ ਨਹੀਂ ਇਹ।
ਹਾਂ, ਠੀਕ ਆ। ਗਾਇਸ, ਪਾਪਾ ਸਾਨੂੰ ਪੁਰਾਣੇ ਜ਼ਮਾਨੇ ਵਾਲੀ ਜਨਰਲ ਨੌਲੇਜ ਦੇ ਰਹੇ ਆ ਜਿਹੜੀ ਸਾਨੂੰ ਸਮਝ ਨਹੀਂ ਆਉਂਦੀ।
ਚੱਲ ਆਹ ਲਟਕਣਾ ਵਾਸਤੇ ਪੀਸ ਬਚਾਤਾ ਨਾ।
ਗਾਇਸ, ਪਹਿਲਾ ਅਟੈਂਪਟ ਤਾਂ ਮੇਰਾ ਫੇਲ ਹੋ ਗਿਆ, ਹੁਣ ਮੈਂ ਦੂਸਰੀ ਵਾਰੀ ਲਗਾਇਆ ਜੁਗਾੜ। ਹੁਣ ਮੈਂ ਸਰੋਂ ਦਾ ਤੇਲ ਪਾਇਆ। ਦੇਖੋ ਪਾਪਾ, ਹੁਣ ਪੱਕਾ ਬਣੂਗਾ ਪਾਪਾ?
ਕਿੰਨਾ
ਬਣ ਜਾਊਗਾ।
ਦਿਖਾਓ ਪਾਪਾ ਮੈਨੂੰ ਦੋ।
ਗਾਇਸ, ਪਾਪਾ ਕਹਿੰਦੇ ਹੁਣ ਤਾਂ ਬਣਿਆ ਹੀ ਲੈ। ਤੇ ਮੈਂ ਆਲੇ ਦੁਆਲੇ ਵੀ ਰੱਖਤਾ ਕਾਪੀਆਂ ਤਾਂ ਕਿ ਉਹ ਨਾ ਹੋਵੇ, ਹਵਾ ਨਾ ਪਵੇ ਤੇ ਬੜੀਆ ਬਣੇ ਤੇ ਧੂੰਆਂ ਵੀ ਨਾ ਉੜੇ। ਪਾਪਾ ਨੇ ਜ਼ੁਬਾਨ ਦਿੱਤੀ ਆ, ਦੇਖਦੇ ਬਣਦਾ ਜਾਂ ਨਹੀਂ।
ਮੈਂ ਕੀ ਆ ਰਾਜਾ ਹਰੀਚੰਦਰ ਆ।
ਕਹਿੰਦੇ ਮੈਂ ਰਾਜਾ ਹਰੀਸ਼ਚੰਦਰ। ਅਮਨ ਦਾ ਜ਼ਿਆਦਾ ਬਣੂਗਾ ਜਾਂ ਨਹੀਂ?
ਬਣ ਵੀ ਸਕਦਾ, ਨਹੀਂ ਵੀ ਬਣ ਸਕਦਾ, ਦੋ ਆਪਸ਼ਨ ਆ।
ਪਹਿਲਾਂ ਮੇਰਾ ਤਾਂ ਫੇਲ ਹੋ ਗਿਆ ਪੂਰੇ ਤਰੀਕੇ ਨਾਲ, ਹਨਾ?
ਕਿਉਂ?
ਉਹ ਆਪਾਂ ਦੇਸੀ ਘੀ ਪਾਤਾ ਸੀ ਨਾ, ਮ- ਪਾਪਾ ਕਹਿੰਦੇ ਸਰੋਂ ਦਾ ਤੇਲ ਪਾਈਦਾ।
ਹਾਂ ਭਾਈ, ਤਾਂ ਸਰੋਂ ਦਾ ਤੇਲ ਹੈ, ਮੈਨੂੰ ਆਪ ਨਹੀਂ ਪਤਾ ਸੀ, ਮੈਂ ਕਿਹੜਾ ਕਦੀ ਬਣਾਇਆ ਪੁੱਤ।
ਮੈਂ ਵੀ ਕਿਹੜਾ ਕਦੇ ਬਣਾਇਆ, ਉਹ ਤੇ YouTube ਤੋਂ ਦੇਖ ਕੇ ਮੈਂ ਕਿਹਾ ਬਣਾ ਕੇ ਦੇਖ ਲੈਨੇ ਆ। ਹੁਣ ਦੇਖਦੇ ਆ ਕਦੋਂ ਕੁਛ ਹੋ ਪਾਉਂਦਾ ਜਾਂ ਨਹੀਂ।
ਉਰੇ ਆ ਮਾਂ।
ਗਾਇਸ, ਪਲਾਨ ਫੇਲ ਹੋ ਗਿਆ, ਧੂੰਆਂ ਓਨਾ ਹੀ ਹੋਣਾ ਆ ਸੌਂਫ ਨਾਲ। ਦੇਖੋ, ਫੇਰ ਨਹੀਂ ਕੁਛ ਹੋਇਆ।
ਮੇਰੀ ਇੱਧਰ ਗੱਲ ਸੁਣ, ਲਿਸਨ।
ਪੈਸਾ ਬਰਬਾਦ, ਤੇਲ ਬਰਬਾਦ, ਵਕਤ ਬਰਬਾਦ।
ਜੇ ਉਹਨੇ ਕੁੜੀ ਨੇ ਸੌਂਫ ਪਾਤੀ, ਇਹਦਾ ਮਤਲਬ ਸੌਂਫ ਨਾਲ ਨਹੀਂ ਹੁੰਦਾ।
ਜਵੈਣ, ਜਵੈਣ ਪਕੜ, ਜਵੈਣ।
ਜਵੈਣ, ਸੌਂਫ, ਜੀਰਾ, ਜੋ ਵੀ ਉਹਨੇ ਹਲਦੀ ਵਗੈਰਾ ਜੋ ਵੀ ਪਾਈ ਉਹਨੇ। ਮੇਰੀ ਗੱਲ ਸੁਣ, ਮੈਂ ਖੁਦ ਦੇਖਿਆ ਬਣਦਾ ਇਹ।
ਹਾਂ ਹਾਂ,
ਆਈ ਮੀਨ ਮੈਂ ਕਿਸ ਅਹ ਦੇਖਿਆ ਤੇ ਉਹ ਸਿਰਫ ਉਹਦੇ ਨਾਲ ਹੀ ਬਣਾਉਂਦੇ ਹੁੰਦੇ ਆ।
ਬਦਾਮ ਨਾ
ਨੋ,
ਇਹ ਲੈ ਤੈਨੂੰ ਮੈਂ ਕੱਢ ਕੇ ਦਵਾਂ।
ਸਰੋਂ ਦੇ ਤੇਲ ਨਾਲ।
ਰਹਿਣ ਦੋ, ਤੁਸੀਂ ਆਪਣਾ ਟਾਈਮ ਵੇਸਟ ਨਾ ਕਰੋ।
ਸਰੋਂ ਦੇ ਤੇਲ ਨਾਲ।
ਗਾਈਸ, ਘਰੇ ਕੁਛ ਹੈ ਨਹੀਂ ਸੀਗਾ, ਮਤਲਬ ਹੈਗਾ ਤਾਂ ਸੀਗਾ, ਸਬਜ਼ੀ ਸੀਗੀ ਆਲੂਆਂ ਦੀ, ਕਰੇਲੇ ਬਣਾਏ ਪਏ ਆ, ਪਰ ਮੇਰਾ ਮਨ ਨਹੀਂ ਸੀ ਖਾਣਾ ਖਾਣ ਦਾ। ਤੇ ਮੈਂ ਪਾਪਾ ਨੂੰ ਕਿਹਾ, ਮੈਂ ਕਿਹਾ ਪਾਪਾ ਮੈਗੀ ਲਿਆ ਕੇ ਦਿਓ, ਮੈਗੀ ਨਾਲ ਰੋਟੀ ਖਾਂਦੇ ਆ। ਤੇ ਫਿਰ ਪਾਪਾ ਨੇ ਮੈਗੀ ਲਿਆ ਕੇ ਦਿੱਤੀ। ਸਾਡੇ ਨੇੜੇ ਤਾਂ ਮਿਲੀ ਨਹੀਂ, ਦੂਰੋਂ ਜਾਣਾ ਪਿਆ ਪਾਪਾ ਨੂੰ। ਥੋੜਾ ਮਤਲਬ ਦੋ ਕੁ ਮਿੰਟ ਲਾ ਦੇ, ਉੱਥੇ ਜਾਣਾ ਪਿਆ ਪੰਜ ਕੁ ਮਿੰਟ। ਤੇ ਮਨੀਸ਼ਾ ਅੱਜ ਫੇਰ ਕੀ 'ਚ ਹੁੰਦੀ ਉਹ
ਕੀ?
ਵਿਡੰਬਨ, ਵਿਡੰਬ ਨਾ ਨਾ ਪਤਾ ਨਹੀਂ ਕੀ ਹੁੰਦਾ, ਇੱਥੋਂ ਕਰਤੀ। ਤੇ ਗਾਈਜ਼, ਮਨੀਸ਼ਾ ਪਤਾ ਨਹੀਂ ਕੀ ਖਾਊਗੀ। ਤੂੰ ਮੈਗੀ ਖਾ ਲਈ ਥੋੜੀ ਜੀ।
ਡਾਕਟਰ ਨੇ ਮੈਨੂੰ ਕਿਹਾ ਮੈਦੇ ਵਾਲੀਆਂ ਚੀਜ਼ਾਂ ਤੋਂ ਦੂਰ ਰਹਿਣਾ ਆ।
ਇਹ ਸੱਚ, ਆਹੋ ਸੱਚ, ਤੂੰ ਐਸੇ ਵੀ ਨਹੀਂ ਖਾਂਦੀ।
ਅਕਲ ਅਕਲ।
ਸੂਟ ਖਾਣਾ।
ਪਤਾ ਨਹੀਂ ਕਿੰਨਾ ਮਹਿੰਗਾ ਹੋਣਾ ਗਾਇਸ, ਗ੍ਰਾਹਕ ਦਾ ਸੂਟ ਪਤਾ ਨਹੀਂ ਕਿੰਨਾ ਮਹਿੰਗਾ ਹੋਣਾ, ਸੌਰੀ।
ਆਹ ਆ, ਦੇਖ ਲਓ।
ਇਹ ਹੋਰ ਹੀ ਗਾਹਕ ਆਪਣੇ ਬਲੌਗ ਦੇਖਦਾ ਹੋਵੇ।
ਉਹ ਦੇਖ ਵੀ ਲਿਆ ਤਾਂ ਫਿਰ ਕੀ ਆ?
ਤੇ ਗਾਇਸ, ਹਾਂ, ਫੇਰ ਕੀ ਆ, ਮੈਂ ਇਦਾਂ ਕਰਤਾ ਉਹਨਾਂ ਦਾ ਸੂਟ ਹਨਾ।
ਅੱਛਾ ਅੱਛਾ, ਚੱਲ ਲੱਗੀ ਬੋਲ।
ਤੇ ਗਾਇਸ, ਇਹ ਮੈਨੂੰ ਕਹਿੰਦੀ, ਮੈਂ ਦੇਖੋ ਕਿੱਦਾਂ ਕਰਦੀ, ਕਹਿੰਦੀ ਹਨਾ ਮੈਂ ਅੱਗੇ ਮੈਂ ਤੇ ਵਾਲੀ ਮੈਗੀ ਖਾ ਲਾ।
ਨਹੀਂ ਨਹੀਂ, ਮੈਨੂੰ ਯਾਦ ਭੁੱਲ ਗਿਆ ਸੀਗਾ। ਵੈਸੇ ਵੀ ਤੂੰ ਕਿਹੜਾ ਖਾਨੀ ਆ ਮੈਗੀ?
ਗਾਇਸ, ਮੈਂ ਕੀ ਖਾਊਂਗੀ?
ਤੈਨੂੰ ਕਰੇਲੇ ਖਾਣੇ ਪੈਣੇ, ਤੈਨੂੰ ਆਲੂ ਖਾਣੇ ਪੈਣੇ, ਜੋ ਕਿ ਇਹਨੂੰ ਕਰੇਲੇ ਬਿਲਕੁਲ ਨਹੀਂ ਪਸੰਦ ਤੇ ਆਲੂ ਕਹਿੰਦੀ ਮੈਨੂੰ, ਮਤਲਬ ਆਲੂ ਖਾ ਲੈਂਦੀ ਹੁੰਦੀ ਹੈ ਪਰ ਆਲੂ ਖਾਣ 'ਚ ਮਜ਼ਾ ਨਹੀਂ ਆਉਂਦਾ।
ਗਾਇਸ, ਜਿੱਦਾਂ ਕਿ ਤੁਹਾਨੂੰ ਦੱਸਿਆ ਸੀ ਕਿ ਮੋਨਾ ਹੁਣੀ ਮੈਗੀ ਬਣਾਈ ਸੀ ਤੇ ਮੈਂ ਪਾਪਾ ਤੋਂ ਦਹੀਂ ਮੰਗਾਇਆ ਸੀ ਤੇ ਮੋਨਾ ਮੇਰੀ ਭੈਣ ਨੇ ਦਹੀਂ ਨੂੰ ਤੜਕਾ ਲਗਾ ਦਿੱਤਾ ਆ ਤੇ ਕੁਛ ਐਦਾਂ ਦਾ ਲੱਗ ਰਿਹਾ। ਓ ਮਾਈ ਗੋਡ, ਐਡੀ ਵੱਡੀ ਮਿਰਚ। ਤੇ ਹੁਣ ਮੈਂ ਰੋਟੀ ਖਾਊਂਗੀ ਕਿਉਂਕਿ ਕਰੇਲੇ ਮੈਨੂੰ ਪਸੰਦ ਨਹੀਂ, ਇਸ ਲਈ ਹੁਣ ਮੈਂ ਖਾਊਂਗੀ ਦਹੀਂ।
ਆ ਫਿਰ ਮੈਂ ਸ਼ਾਮੀ ਖਾਲੀ ਕਰਕੇ।
ਗਾਇਸ, ਰਾਤ ਹੋ ਚੁੱਕੀ ਹੈ ਤੇ ਹਨਾ ਦਹੀਂ ਵੀ ਖਾ ਲਿਆ ਸੀ। ਦਹੀਂ ਟੇਸਟੀ ਬਣਿਆ ਸੀ ਅੱਜ ਮੋਨਾ, ਅੱਜ ਤੋਂ ਸਹੀ ਬਣਾਇਆ ਸੀ ਪਿਛਲੀ ਵਾਰੀ ਨਾਲੋਂ। You did very well
ਸ਼ੁਕਰੀਆ ਬਹਨ, ਸ਼ੁਕਰੀਆ ਬਹਨ।
this time. Yes guys, ਇਸ ਵਾਰੀ ਇਹਨੇ ਸਹੀ ਬਣਾਇਆ ਸੀ ਤੇ ਮੰਮਾ ਨੇ ਵੀ ਖਾਧਾ, ਮੰਮਾ ਨੂੰ ਵੀ ਸਹੀ ਲੱਗਾ। ਤੇ ਗਾਇਸ, ਰਾਤ ਹੋ ਗਈ ਆ ਤੇ ਅੱਜ ਦੇ vlog ਨੂੰ ਆਪਾਂ ਇੰਨੇ ਰੱਖਦੇ। ਉਮੀਦ ਕਰਦਾ ਤੁਹਾਨੂੰ vlog ਪਸੰਦ ਆਇਆ ਹੋਊਗਾ। ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆਪਾਂ ਨਵੇਂ vlog 'ਚ, ਬਾਏ।